ਅਜਿਹਾ ਕਤਲ ਜਿਸ ਨੇ ਭਾਰਤ ਨੂੰ ਹਿਲਾ ਕੇ ਰੱਖ ਦਿੱਤਾ। Punjabi hip hop star Sidhu ਮੂਸੇਵਾਲੇ ਨੂੰ ਭਾੜੇ ਦੇ ਬੰਦੂਕਧਾਰੀਆਂ ਨੇ ਉਸ ਦੀ ਕਾਰ ਦੀ ਵਿੰਡ ਸਕਰੀਨ ਰਾਹੀਂ ਗੋਲੀਆਂ ਮਾਰ ਦਿੱਤੀਆਂ ਸਨ। ਕੁਝ ਘੰਟਿਆਂ ਦੇ ਅੰਦਰ ਹੀ ਗੋਲਡੀ ਬਰਾੜ ਨਾਮ ਦੇ ਇੱਕ ਪੰਜਾਬੀ ਗੈਂਗਸਟਰ ਨੇ ਫੇਸਬੁੱਕ 'ਤੇ ਗੋਲੀਬਾਰੀ ਦੇ ਹੁਕਮ ਦੇਣ ਦੀ ਜ਼ਿੰਮੇਵਾਰੀ ਲਈ ਸੀ। ਪਰ ਕਤਲ ਤੋਂ ਤਿੰਨ ਸਾਲ ਬਾਅਦ ਵੀ ਕਿਸੇ ਨੂੰ ਵੀ ਮੁਕੱਦਮੇ ਦਾ ਸਾਹਮਣਾ ਨਹੀਂ ਕਰਨਾ ਪਿਆ ਤੇ ਗੋਲਡੀ ਬਰਾੜ ਅਜੇ ਵੀ ਫਰਾਰ ਆ, ਉਸ ਦੇ ਅਸਲ ਟਿਕਾਣੇ ਬਾਰੇ ਕੁਝ ਪਤਾ ਨਹੀਂ। ਤੇ ਹਾਲ ਹੀ ਦੇ ਵਿੱਚ ਇੱਕ ਬੀਬੀਸੀ ਨੂੰ ਗੋਲਡੀ ਬਰਾੜ ਨੇ ਆਪਦਾ ਇੰਟਰਵਿਊ ਦਿੱਤਾ, ਜਿਹਦੇ ਵਿੱਚ ਉਹਨਾਂ ਤੋਂ ਪੁੱਛਿਆ ਗਿਆ ਕਿ ਸਿੱਧੂ ਮੂਸੇਵਾਲੇ ਨੂੰ ਕਿਵੇਂ ਅਤੇ ਕਿਉਂ ਨਿਸ਼ਾਨਾ ਬਣਾਇਆ, ਤੇ ਉਸ ਦਾ ਜਵਾਬ ਸਪਸ਼ਟ ਤੌਰ 'ਤੇ ਉਹਨਾਂ ਨੇ ਹਲਕੀ ਜਿਹੀ ਆਵਾਜ਼ ਵਿੱਚ ਦਿੱਤਾ। ਬਰਾੜ ਨੇ ਬੀਬੀਸੀ ਨੂੰ ਦੱਸਿਆ ਕਿ ਆਪਣੇ ਹੰਕਾਰ ਵਿੱਚ ਉਸਨੇ ਕੁਝ ਗਲਤੀਆਂ ਕੀਤੀਆਂ ਜਿਸ ਨੂੰ ਮਾਫ਼ ਨਹੀਂ ਕੀਤਾ ਜਾ ਸਕਦਾ ਸੀ। ਸਾਡੇ ਕੋਲ ਉਸ ਨੂੰ ਮਾਰਨ ਤੋਂ ਇਲਾਵਾ ਕੋਈ ਚਾਰਾ ਨਹੀਂ ਸੀ। ਉਸ ਨੂੰ ਆਪਣੇ ਕੰਮਾਂ ਦੇ ਨਤੀਜੇ ਭੁਗਤਣੇ ਪਏ। ਇਹ ਬਹੁਤ ਸਾਫ਼ ਸੀ, ਜਾਂ ਉਸੇ ਤੇ ਜਾਂ ਫਿਰ ਅਸੀਂ। ਦੋ ਹਜ਼ਾਰ ਬਾਈ ਮਈ ਦੀ ਤਪਸ਼ ਭਰੀ ਸ਼ਾਮ ਨੂੰ ਸਿੱਧੂ ਮੂਸੇਵਾਲਾ ਉੱਤਰੀ ਭਾਰਤ ਦੇ ਸੂਬੇ ਪੰਜਾਬ ਵਿੱਚ ਆਪਣੇ ਪਿੰਡ ਦੇ ਨੇੜੇ ਧੂੜ ਭਰੀਆਂ ਗਲੀਆਂ ਵਿੱਚੋਂ ਆਪਣੀ ਕਾਲੀ ਮਹਿੰਦਰਾ ਥਾਰ ਐਸਯੂਵੀ ਨੂੰ ਆਮ ਦਿਨਾਂ ਵਾਂਗ ਘੁਮਾ ਰਿਹਾ ਸੀ, ਪਰ ਕੁਝ ਮਿੰਟਾਂ ਵਿੱਚ ਹੀ ਦੋ ਕਾਰਾਂ ਉਸ ਦੇ ਪਿੱਛੇ ਲੱਗ ਗਈਆਂ। ਬਾਅਦ ਵਿੱਚ ਜਦੋਂ ਸੀਸੀਟੀਵੀ ਫੁਟੇਜ ਖੰਗਾਲੀ ਗਈ ਤਾਂ ਉਹਨਾਂ ਕਾਰਾਂ ਨੂੰ ਤੰਗ ਭੀੜੇ ਮੋੜਾਂ ਵਿੱਚੋਂ ਲੰਘਦੇ ਹੋਏ ਦੇਖਿਆ ਗਿਆ। ਉਹ ਸਿੱਧੂ ਦੇ ਨੇੜੇ ਹੀ ਘੁੰਮ ਰਹੇ ਸਨ। ਫਿਰ ਸੜਕ ਦੇ ਇੱਕ ਮੋੜ 'ਤੇ ਇੱਕ ਵਾਹਨ ਅੱਗੇ ਵਧਿਆ, ਮੂਸੇਵਾਲੇ ਦੀ ਐਸਯੂਵੀ ਨੂੰ ਕੰਧ ਵੱਲ ਧੱਕਿਆ। ਉਹ ਫਸ ਗਿਆ। ਕੁਝ ਹੀ ਪਲਾਂ ਵਿੱਚ ਗੋਲੀਬਾਰੀ ਸ਼ੁਰੂ ਹੋ ਗਈ। ਮੋਬਾਈਲ ਫੋਨਸ ਨੇ ਇਸ ਤੋਂ ਬਾਅਦ ਦੀ ਘਟਨਾ ਨੂੰ ਕੈਦ ਕਰ ਲਿਆ। ਉਸ ਦੀ ਐਸਯੂਵੀ ਗੋਲੀਆਂ ਨਾਲ ਛਲਨੀ ਹੋਈ ਸੀ। ਗੱਡੀ ਦਾ ਸ਼ੀਸ਼ਾ ਟੁੱਟ ਗਿਆ, ਬੋਨਟ ਵੀ ਤਹਿਸ-ਨਹਿਸ ਹੋ ਗਿਆ ਸੀ। ਕੰਬਦੀਆਂ ਆਵਾਜ਼ਾਂ ਵਿੱਚ ਰਾਹਗੀਰਾਂ ਨੇ ਆਪਣਾ ਸਦਮਾ ਅਤੇ ਚਿੰਤਾ ਜ਼ਾਹਿਰ ਕੀਤੀ। ਕੋਈ ਉਸ ਨੂੰ ਗੱਡੀ ਵਿੱਚੋਂ ਬਾਹਰ ਕੱਢੋ, ਥੋੜ੍ਹਾ ਪਾਣੀ ਪਿਆਓ, ਮੂਸੇਵਾਲੇ ਨੂੰ ਗੋਲੀ ਮਾਰ ਦਿੱਤੀ ਗਈ ਹੈ। ਪਰ ਬਹੁਤ ਦੇਰ ਹੋ ਚੁੱਕੀ ਸੀ। ਹਸਪਤਾਲ ਪਹੁੰਚਣ 'ਤੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਚੌਵੀ ਗੋਲੀਆਂ ਲੱਗੀਆਂ, ਇਹ ਪੋਸਟਮਾਰਟਮ ਰਿਪੋਰਟ ਆਉਣ ਤੋਂ ਪਤਾ ਲੱਗਿਆ। ਅਠਾਈ ਸਾਲਾ ਰੈਪਰ, ਜੋ ਕਿ ਆਧੁਨਿਕ ਪੰਜਾਬੀ ਦੇ ਸਭ ਤੋਂ ਵੱਡੇ ਸੱਭਿਆਚਾਰਕ ਆਈਕਨਾਂ ਵਿੱਚੋਂ ਇੱਕ ਸੀ, ਤੇ ਦਿਨ ਦਿਹਾੜੇ ਉਹਨੂੰ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਗਿਆ। ਹਮਲੇ ਸਮੇਂ ਮੂਸੇਵਾਲੇ ਨਾਲ ਕਾਰ ਵਿੱਚ ਮੌਜੂਦ ਉਸਦਾ ਇੱਕ ਚਚੇਰਾ ਭਰਾ, ਇੱਕ ਦੋਸਤ ਜ਼ਖਮੀ ਹੋ ਗਿਆ, ਪਰ ਬਚ ਗਏ। ਛੇ ਬੰਦੂਕਧਾਰੀਆਂ ਦੀ ਅੰਤ ਵਿੱਚ ਪਛਾਣ ਕੀਤੀ ਗਈ। ਉਹਨਾਂ ਕੋਲੋਂ ਏ ਕੇ ਫੋਰਟੀ ਸੈਵਨ ਅਤੇ ਪਿਸਤੌਲ ਹਨ। ਕਤਲ ਤੋਂ ਬਾਅਦ ਦੇ ਹਫ਼ਤਿਆਂ ਵਿੱਚ ਤਕਰੀਬਨ ਤੀਹ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਦੋ ਸ਼ੱਕੀ ਹਥਿਆਰਬੰਦ ਆਦਮੀ ਮਾਰੇ ਗਏ, ਜਿਸ ਨੂੰ ਭਾਰਤ ਦੀ ਪੁਲਿਸ ਨੇ ਮੁਕਾਬਲੇ ਵਜੋਂ ਦਰਸਾਇਆ। ਫਿਰ ਵੀ ਕਈ ਗ੍ਰਿਫਤਾਰੀਆਂ ਦੇ ਬਾਵਜੂਦ ਮਸਲਾ ਸੁਲਝਿਆ ਨਹੀਂ। ਗੋਲਡੀ ਬਰਾੜ, ਜਿਸ ਨੇ ਗੋਲੀ ਮਾਰਨ ਦਾ ਹੁਕਮ ਦੇਣ ਦਾ ਦਾਅਵਾ ਕੀਤਾ ਸੀ, ਕਤਲ ਸਮੇਂ ਉਹ ਭਾਰਤ ਵਿੱਚ ਨਹੀਂ ਸੀ। ਮੰਨਿਆ ਜਾਂਦਾ ਹੈ ਕਿ ਉਹ ਕੈਨੇਡਾ ਵਿੱਚ ਸੀ। ਉਸ ਨਾਲ ਸਾਡੀ ਗੱਲਬਾਤ ਛੇ ਘੰਟਿਆਂ ਤੱਕ ਚੱਲੀ, ਇਹ ਬੀਬੀਸੀ ਦੇ ਰਿਪੋਰਟਰ ਨੇ ਦੱਸਿਆ, ਜੋ ਕਿ ਵੌਇਸ ਨੋਟਸ ਦੇ ਆਦਾਨ ਪ੍ਰਦਾਨ ਰਾਹੀਂ ਸੰਭਵ ਹੋ ਸਕੀ।
ਉਸਨੇ ਸਾਨੂੰ ਇਹ ਪਤਾ ਲਗਾਉਣ ਦਾ ਮੌਕਾ ਦਿੱਤਾ ਕਿ ਮੂਸੇਵਾਲੇ ਨੂੰ ਕਿਉਂ ਮਾਰਿਆ ਗਿਆ ਅਤੇ ਜ਼ਿੰਮੇਵਾਰੀ ਲੈਣ ਵਾਲੇ ਵਿਅਕਤੀ ਦੇ ਇਰਾਦੇ ਕੀ ਸਨ। ਹੁਣ ਆਪਾਂ ਜੇ ਗੱਲ ਕਰੀਏ ਸਿੱਧੂ ਮੂਸੇਵਾਲੇ ਦੇ ਪਿਛੋਕੜ ਬਾਰੇ, ਸਿੱਧੂ ਮੂਸੇਵਾਲੇ ਦਾ ਜਨਮ ਪੇਂਡੂ ਪੰਜਾਬ ਦੇ ਇੱਕ ਜੱਟ ਸਿੱਖ ਪਰਿਵਾਰ ਵਿੱਚ ਹੋਇਆ। ਨਾਮ ਰੱਖਿਆ ਗਿਆ ਸ਼ੁਭਦੀਪ ਸਿੰਘ ਸਿੱਧੂ। ਸਾਲ ਦੋ ਹਜ਼ਾਰ ਸੋਲਾਂ ਵਿੱਚ ਇੰਜੀਨੀਅਰਿੰਗ ਦੀ ਪੜ੍ਹਾਈ ਕਰਨ ਲਈ ਕੈਨੇਡਾ ਚਲੇ ਜਾਣ ਤੋਂ ਪਹਿਲਾਂ ਇੱਕ ਸਫ਼ਰ ਸੀ, ਜਿਸ ਤੋਂ ਲੱਖਾਂ ਪੰਜਾਬੀ ਪ੍ਰਵਾਸੀ ਜਾਣੂ ਹਨ। ਪਰ ਇੱਕ ਸਫ਼ਰ ਤੋਂ ਬਾਅਦ ਸਿੱਧੂ ਉੱਥੇ ਸੀ, ਆਪਣੇ ਪਿੰਡ ਮੂਸੇ ਤੋਂ ਬਹੁਤ ਦੂਰ, ਜੋ ਕਿ ਉਸਦੇ ਰੈਪਰ ਵਜੋਂ ਨਾਮ ਦੀ ਪ੍ਰੇਰਣਾ ਸੀ, ਜਿੱਥੇ ਉਸਨੇ ਆਪਣੇ ਆਪ ਨੂੰ ਪੰਜਾਬੀ ਸੰਗੀਤ ਦੇ ਸਭ ਤੋਂ ਪ੍ਰਭਾਵਸ਼ਾਲੀ ਕਲਾਕਾਰਾਂ ਵਿੱਚੋਂ ਸਥਾਪਿਤ ਕੀਤਾ। ਮਹਿਜ਼ ਪੰਜ ਸਾਲ ਵਿੱਚ ਮੂਸੇਵਾਲਾ ਪੰਜਾਬੀ ਹਿਪ ਹੌਪ ਦੀ ਬੇ ਬੇਮਿਸਾਲ ਆਵਾਜ਼ ਬਣ ਗਿਆ। ਆਪਣੇ ਸਿਗਨੇਚਰ ਸਵੈਗ, ਚਮਕ-ਦਮਕ ਵਾਲੀ ਸ਼ੈਲੀ ਅਤੇ ਗੀਤਕਾਰੀ ਦੀ ਤੀਬਰਤਾ ਨਾਲ ਮੂਸੇਵਾਲੇ ਨੇ ਪਛਾਣ ਅਤੇ ਸਿਆਸਤ, ਬੰਦੂਕਾਂ ਦੇ ਬਦਲੇ ਦੀ ਭਾਵਨਾ ਬਾਰੇ ਖੁੱਲ੍ਹ ਕੇ ਗਾਇਆ। ਅਸਲ ਵਿੱਚ ਇਹ ਸਭ ਤੋਂ ਪੰਜਾਬੀ ਸੰਗੀਤ ਦੀਆਂ ਹੱਦਾਂ ਨੂੰ ਵਧਾਇਆ। ਇਹ ਰੈਪਰ ਟੁਪੇਕ ਸ਼ੂਕਰ ਤੋਂ ਬਹੁਤ ਪ੍ਰਭਾਵਿਤ ਸੀ, ਜਿਸ ਦਾ ਉੱਨੀ ਸੌ ਛਿਆਨਵੇਂ ਵਿੱਚ ਪੱਚੀ ਸਾਲ ਦੀ ਉਮਰ ਵਿੱਚ ਕਤਲ ਕਰ ਦਿੱਤਾ ਗਿਆ ਸੀ। ਮੂਸੇਵਾਲੇ ਨੇ ਇੱਕ ਹੋਰ ਇੰਟਰਵਿਊ ਵਿੱਚ ਕਿਹਾ ਸੀ, ਸ਼ਖਸੀਅਤ ਦੇ ਮਾਮਲੇ ਵਿੱਚ ਮੈਂ ਉਸ ਵਰਗਾ ਬਣਨਾ ਚਾਹੁੰਦਾ ਹਾਂ। ਜਿਸ ਦਿਨ ਉਹ ਮਾਰਿਆ, ਲੋਕ ਉਸੇ ਲਈ ਰੋਏ। ਮੈਂ ਵੀ ਇਹੀ ਚਾਹੁੰਦਾ ਹਾਂ, ਜਦੋਂ ਮੈਂ ਮਰਾਂਗਾ, ਲੋਕਾਂ ਨੂੰ ਯਾਦ ਰਹੇ ਕਿ ਮੈਂ ਵੀ ਕੋਈ ਸੀ। ਇੱਕ ਸੰਖੇਪ ਪਰ ਧਮਾਕੇਦਾਰ ਕਰੀਅਰ ਦੌਰਾਨ ਪੰਜਾਬ ਗਾਇਕ ਨੇ ਪੰਜਾਬ ਦੀਆਂ ਖੇਤਰੀ ਗਹਿਰਾਵਾਂ, ਅੰਤਰੀਵ ਧਾਰਾਵਾਂ ਨੂੰ ਉਜਾਗਰ ਕੀਤਾ, ਜਿਨ੍ਹਾਂ ਵਿੱਚ ਗੈਂਗਸਟਰ ਸੱਭਿਆਚਾਰ, ਬੇਰੁਜ਼ਗਾਰੀ ਅਤੇ ਸਿਆਸੀ ਪਤਨ ਸ਼ਾਮਿਲ ਹਨ। ਇਸ ਦੇ ਨਾਲ ਹੀ ਪੇਂਡੂ ਜੀਵਨ ਦੀਆਂ ਪੁਰਾਣੀਆਂ ਯਾਦਾਂ ਨੂੰ ਵੀ ਸਾਹਮਣੇ ਲਿਆਂਦਾ ਹੈ। ਮੂਸੇਵਾਲਾ ਇੱਕ ਕੌਮਾਂਤਰੀ ਸ਼ਖਸੀਅਤ ਸੀ। ਯੂਟਿਊਬ 'ਤੇ ਉਸਦੇ ਸੰਗੀਤ ਵੀਡੀਓਜ਼ ਦੇ ਪੰਜ ਅਰਬ ਤੋਂ ਵੱਧ ਵਿਊਜ਼ ਹਨ। ਯੂਕੇ ਚਾਰਟ ਵਿੱਚ। ਦੇ ਜਨਮ ਦਿਨ ਦੇ ਮੌਕੇ 'ਤੇ ਗੋਲਡੀ ਬਰਾੜ ਵੱਲੋਂ ਬੀਬੀਸੀ ਨੂੰ ਦਿੱਤੇ ਗਏ ਇੱਕ ਇੰਟਰਵਿਊ ਵਿੱਚ ਕੁਝ ਖਾਸ ਗੱਲਬਾਤ ਕੀਤੀ ਗਈ। ਬੀਬੀਸੀ ਆਈ ਨੂੰ ਬਰਾੜ ਨਾਲ ਸੰਪਰਕ ਬਣਾਉਣ ਵਿੱਚ ਇੱਕ ਸਾਲ ਲੱਗਿਆ। ਸਰੋਤਾਂ ਦੀ ਭਾਲ, ਜਵਾਬਾਂ ਦੀ ਉਡੀਕ, ਹੌਲੀ-ਹੌਲੀ ਖੁਦ ਮੁੱਖ ਮੁਜਰਿਮ ਨਾਲ ਸੰਪਰਕ ਹੋਣਾ। ਪਰ ਜਦੋਂ ਅਸੀਂ ਬਰਾੜ ਤੱਕ ਪਹੁੰਚੇ ਤਾਂ ਗੱਲਬਾਤ ਨੇ ਇਸ ਸਵਾਲ 'ਤੇ ਨਵੀਂ ਰੋਸ਼ਨੀ ਪਾਈ ਕਿ ਉਹ ਬਿਸ਼ਨੋਈ ਮੂਸੇਵਾਲੇ ਨੂੰ ਕਿਵੇਂ ਅਤੇ ਕਿਉਂ ਦੁਸ਼ਮਣ ਸਮਝਣ ਲੱਗ ਪਏ। ਪਹਿਲੇ ਖੁਲਾਸੇ ਵਿੱਚ ਇੱਕ ਇਹ ਸੀ ਕਿ ਬਿਸ਼ਨੋਈ ਦਾ ਮੂਸੇਵਾਲੇ ਨਾਲ ਰਿਸ਼ਤਾ ਪੁਰਾਣਾ ਸੀ, ਗਾਇਕ ਦੇ ਕਤਲ ਤੋਂ ਕਈ ਸਾਲ ਪਹਿਲਾਂ ਦਾ। ਬਰਾੜ ਨੇ ਕਿਹਾ ਕਿ ਲਾਰੈਂਸ ਸਿੱਧੂ ਦੇ ਸੰਪਰਕ ਵਿੱਚ ਸੀ। ਮੈਨੂੰ ਨਹੀਂ ਪਤਾ ਕਿ ਉਹਨੂੰ ਕਿਸ ਨੇ ਮਿਲਵਾਇਆ ਸੀ ਅਤੇ ਮੈਂ ਕਦੇ ਪੁੱਛਿਆ ਨਹੀਂ, ਪਰ ਉਹਨਾਂ ਨੇ ਆਪਸ 'ਚ ਗੱਲ ਕੀਤੀ ਸੀ। ਸਿੱਧੂ ਲਾਰੈਂਸ ਦੀ ਚਾਪਲੂਸੀ ਕਰਨ ਦੀ ਕੋਸ਼ਿਸ਼ ਵਿੱਚ ਗੁੱਡ ਮਾਰਨਿੰਗ ਅਤੇ ਗੁੱਡ ਨਾਈਟ ਸੁਨੇਹੇ ਭੇਜਦਾ ਹੁੰਦਾ ਸੀ। ਮੂਸੇਵਾਲੇ ਦੇ ਇੱਕ ਦੋਸਤ, ਜਿਸ ਨੇ ਆਪਣਾ ਨਾਮ ਗੁਪਤ ਰੱਖਿਆ, ਸਾਨੂੰ ਇਹ ਵੀ ਦੱਸਿਆ ਕਿ ਬਿਸ਼ਨੋਈ ਦੋ ਹਜ਼ਾਰ ਅਠਾਰਾਂ ਦੇ ਸ਼ੁਰੂ ਵਿੱਚ ਹੀ ਮੂਸੇਵਾਲੇ ਦੇ ਸੰਪਰਕ ਵਿੱਚ ਆਇਆ ਸੀ ਅਤੇ ਉਸਨੇ ਉਸ ਨੂੰ ਜੇਲ੍ਹ ਤੋਂ ਫੋਨ ਕੀਤਾ ਤੇ ਦੱਸਿਆ ਕਿ ਉਹ ਮੂਸੇਵਾਲੇ ਦਾ ਸੰਗੀਤ ਪਸੰਦ ਕਰਦਾ ਆ। ਇਹ ਗੋਲਡੀ ਬਰਾੜ ਦੀ ਤਰਫੋਂ ਕਹੇ ਗਏ ਬੋਲ ਸੀ। ਹੁਣ ਸਾਨੂੰ ਅੱਗੇ ਗੋਲਡੀ ਬਰਾੜ ਨੇ ਦੱਸਿਆ, ਇਹ ਬੀਬੀਸੀ ਦੇ ਰਿਪੋਰਟਰ ਦੀ ਤਰਫੋਂ ਕਿਹਾ ਗਿਆ ਸੀ ਕਿ ਸਿੱਧੂ ਤੇ ਲਾਰੈਂਸ ਬਿਸ਼ਨੋਈ ਦੇ ਵਿੱਚ ਝਗੜਾ ਕਿਵੇਂ ਹੋਇਆ।
ਬਰਾੜ ਨੇ ਦੱਸਿਆ ਕਿ ਉਹਨਾਂ ਵਿਚਕਾਰ ਪਹਿਲਾ ਝਗੜਾ ਮੂਸੇਵਾਲੇ ਦੇ ਭਾਰਤ ਵਾਪਸ ਪਰਤਣ ਤੋਂ ਬਾਅਦ ਹੋਇਆ ਸੀ। ਇਸ ਦੀ ਸ਼ੁਰੂਆਤ ਪੰਜਾਬ ਦੇ ਇੱਕ ਪਿੰਡ ਵਿੱਚ ਕਬੱਡੀ ਦੇ ਇੱਕ ਛੋਟੇ ਜਿਹੇ ਟੂਰਨਾਮੈਂਟ ਨਾਲ ਹੋਈ ਸੀ, ਜੋ ਕਿ ਇੱਕ ਰਵਾਇਤੀ ਦੱਖਣੀ ਏਸ਼ੀਆਈ ਖੇਡ ਹੈ। ਬਰਾੜ ਨੇ ਦੱਸਿਆ ਕਿ ਮੂਸੇਵਾਲੇ ਨੇ ਇਸ ਟੂਰਨਾਮੈਂਟ ਦਾ ਪ੍ਰਚਾਰ ਕੀਤਾ, ਜਿਸ ਦਾ ਆਯੋਜਨ ਬਿਸ਼ਨੋਈ ਦੇ ਵਿਰੋਧੀ ਬੰਬੀਹਾ ਗੈਂਗ ਵੱਲੋਂ ਕੀਤਾ ਗਿਆ ਸੀ, ਇੱਕ ਅਜਿਹੀ ਖੇਡ ਵਿੱਚ ਜਿੱਥੇ ਮੈਚ ਫਿਕਸਿੰਗ ਅਤੇ ਗੈਂਗਸਟਰਾਂ ਦਾ ਪ੍ਰਭਾਵ ਬਹੁਤ ਜ਼ਿਆਦਾ ਹੈ। ਇਹ ਉਹ ਪਿੰਡ ਹੈ ਜਿੱਥੋਂ ਸਾਡੇ ਵਿਰੋਧੀ ਆਉਂਦੇ ਹਨ। ਉਹ ਸਾਡੇ ਵਿਰੋਧੀਆਂ ਨੂੰ ਉਤਸ਼ਾਹਿਤ ਕਰ ਰਿਹਾ ਸੀ। ਉਦੋਂ ਲਾਰੈਂਸ ਅਤੇ ਹੋਰ ਲੋਕ ਉਸ ਤੋਂ ਨਾਰਾਜ਼ ਸਨ। ਬਰਾੜ ਨੇ ਅੱਗੇ ਬੀਬੀਸੀ ਨੂੰ ਦੱਸਿਆ ਕਿ ਉਹਨਾਂ ਨੇ ਸਿੱਧੂ ਨੂੰ ਧਮਕੀ ਦਿੱਤੀ ਤੇ ਕਿਹਾ ਕਿ ਉਹ ਉਸ ਨੂੰ ਨਹੀਂ ਬਖਸ਼ਣਗੇ। ਫਿਰ ਵੀ ਮੂਸੇਵਾਲਾ ਅਤੇ ਬਿਸ਼ਨੋਈ ਵਿਚਕਾਰ ਝਗੜਾ ਆਖਰਕਾਰ ਬਿਸ਼ਨੋਈ ਦੇ ਇੱਕ ਸਾਥੀ ਵਿੱਕੀ ਮਿੱਡੂਖੇੜਾ ਨੇ ਹੱਲ ਕਰਵਾ ਦਿੱਤਾ ਸੀ। ਪਰ ਜਦੋਂ ਅਗਸਤ ਦੋ ਹਜ਼ਾਰ ਇੱਕੀ ਵਿੱਚ ਮੋਹਾਲੀ ਦੀ ਇੱਕ ਪਾਰਕਿੰਗ ਵਿੱਚ ਗੈਂਗਸਟਰਾਂ ਨੇ ਵਿੱਕੀ ਮਿੱਡੂਖੇੜਾ ਨੂੰ ਗੋਲੀਆਂ ਮਾਰ ਦਿੱਤਾ ਤਾਂ ਬਰਾੜ ਨੇ ਸਾਨੂੰ ਦੱਸਿਆ ਕਿ ਸਿੱਧੂ ਮੂਸੇਵਾਲਾ ਤੇ ਬਿਸ਼ਨੋਈ ਦੀ ਦੁਸ਼ਮਣੀ ਉਸ ਬਿੰਦੂ ਤੇ ਪਹੁੰਚ ਗਈ ਜਿੱਥੋਂ ਵਾਪਸ ਨਹੀਂ ਹੋ ਸਕਦੀ ਸੀ। ਬੰਬੀਹਾ ਗੈਂਗ ਨੇ ਵਿੱਕੀ ਮਿੱਡੂਖੇੜਾ ਦੇ ਕਤਲ ਦੀ ਜ਼ਿੰਮੇਵਾਰੀ ਲਈ ਸੀ। ਪੁਲਿਸ ਨੇ ਮੂਸੇਵਾਲੇ ਦੇ ਦੋਸਤ ਅਤੇ ਕਿਸੇ ਸਮੇਂ ਉਸ ਦੇ ਮੈਨੇਜਰ ਰਹੇ ਸ਼ਗਨਪ੍ਰੀਤ ਸਿੰਘ ਨੂੰ ਚਾਰਜ ਸ਼ੀਟ ਵਿੱਚ ਨਾਮਜ਼ਦ ਕੀਤਾ। ਸਬੂਤਾਂ ਦਾ ਹਵਾਲਾ ਦਿੰਦੇ ਹੋਏ ਸ਼ਗਨਪ੍ਰੀਤ ਸਿੰਘ ਨੇ ਬੰਦੂਕਧਾਰੀਆਂ ਨੂੰ ਜਾਣਕਾਰੀ ਅਤੇ ਲੌਜਿਸਟਿਕਲ ਸਹਾਇਤਾ ਮੁਹੱਈਆ ਕੀਤੀ ਸੀ। ਸ਼ਗਨਪ੍ਰੀਤ ਬਾਅਦ ਵਿੱਚ ਭਾਰਤ ਤੋਂ ਭੱਜ ਗਿਆ ਅਤੇ ਮੰਨਿਆ ਜਾਂਦਾ ਕਿ ਉਹ ਆਸਟ੍ਰੇਲੀਆ ਵਿੱਚ ਆ। ਮੂਸੇਵਾਲੇ ਨੇ ਕਿਸੇ ਵੀ ਸ਼ਮੂਲੀਅਤ ਤੋਂ ਇਨਕਾਰ ਕਰ ਦਿੱਤਾ ਸੀ। ਪੰਜਾਬ ਪੁਲਿਸ ਨੇ ਬੀਬੀਸੀ ਨੂੰ ਦੱਸਿਆ ਕਿ ਮੂਸੇਵਾਲੇ ਦੇ ਕਤਲ ਜਾਂ ਕਿਸੇ ਗੈਂਗ ਨਾਲ ਸੰਬੰਧਿਤ ਅਪਰਾਧ ਨਾਲ ਸੰਬੰਧ ਹੈ ਹੋ ਸਕਦਾ ਦਾ ਕੋਈ ਸਬੂਤ ਨਹੀਂ ਮਿਲਿਆ, ਪਰ ਮੂਸੇਵਾਲਾ ਸ਼ਗਨਪ੍ਰੀਤ ਦੇ ਦੋਸਤ ਸਨ ਅਤੇ ਉਹ ਕਦੇ ਵੀ ਇਸ ਧਾਰਨਾ ਨੂੰ ਨਹੀਂ ਭੁਲਾ ਸਕਿਆ ਕਿ ਉਹ ਬੰਬੀਹਾ ਗੈਂਗ ਨਾਲ ਜੁੜਿਆ ਹੋਇਆ ਆ, ਇੱਕ ਅਜਿਹੀ ਧਾਰਨਾ ਜਿਸ ਕਾਰਨ ਉਸ ਦੀ ਜਾਨ ਗਈ ਹੋ ਸਕਦੀ ਆ। ਭਾਵੇਂ ਉਹ ਮੂਸੇਵਾਲੇ ਦੀ ਸ਼ਮੂਲੀਅਤ ਦਾ ਕੋਈ ਸਬੂਤ ਨਹੀਂ ਦੇ ਸਕਦਾ, ਪਰ ਬਰਾੜ ਨੂੰ ਯਕੀਨ ਹੈ ਕਿ ਗਾਇਕ ਕਿਸੇ ਤਰ੍ਹਾਂ ਮਿੱਡੂਖੇੜਾ ਦੇ ਕਤਲ ਵਿੱਚ ਸ਼ਾਮਿਲ ਸੀ। ਬਰਾੜ ਨੇ ਸਾਨੂੰ ਵਾਰ-ਵਾਰ ਦੱਸਿਆ ਕਿ ਮਿੱਡੂਖੇੜਾ ਗੋਲੀਬਾਰੀ ਤੋਂ ਪਹਿਲਾਂ ਦੇ ਦਿਨਾਂ ਵਿੱਚ ਸ਼ਗਨਪ੍ਰੀਤ ਸਿੰਘ ਨੇ ਬੰਦੂਕਧਾਰੀਆਂ ਦੀ ਮਦਦ ਕੀਤੀ ਸੀ। ਇਹ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਮੂਸੇਵਾਲਾ ਖੁਦ ਵੀ ਇਸ ਵਿੱਚ ਸ਼ਾਮਿਲ ਰਿਹਾ ਹੋਵੇਗਾ। ਅੱਗੇ ਗੋਲਡੀ ਬਰਾੜ ਨੇ ਬੀਬੀਸੀ ਨੂੰ ਆਪਦੇ ਇੰਟਰਵਿਊ ਵਿੱਚ ਦੱਸਿਆ ਕਿ ਹਰ ਕੋਈ ਸਿੱਧੂ ਦੀ ਭੂਮਿਕਾ ਨੂੰ ਜਾਣਦਾ ਸੀ। ਜਾਂਚ ਕਰ ਰਹੀ ਪੁਲਿਸ ਨੂੰ ਪਤਾ ਸੀ, ਇੱਥੋਂ ਤੱਕ ਕਿ ਜਾਂਚ ਕਰ ਰਹੇ ਪੱਤਰਕਾਰਾਂ ਨੂੰ ਵੀ ਪਤਾ ਸੀ ਕਿ ਸਿੱਧੂ ਸਿਆਸਤਦਾਨਾਂ ਅਤੇ ਸੱਤਾਧਾਰੀ ਲੋਕਾਂ ਨਾਲ ਰਲ ਗਿਆ ਸੀ। ਉਹ ਸਾਡੇ ਵਿਰੋਧੀਆਂ ਦੀ ਮਦਦ ਲਈ ਸਿਆਸੀ ਤਾਕਤ, ਪੈਸਾ ਅਤੇ ਆਪਣੇ ਸਰੋਤਾਂ ਦੀ ਵਰਤੋਂ ਕਰ ਰਿਹਾ ਸੀ। ਅਸੀਂ ਚਾਹੁੰਦੇ ਸੀ ਕਿ ਉਸ ਨੂੰ ਉਸ ਦੇ ਕੀਤੇ ਦੀ ਸਜ਼ਾ ਮਿਲੇ, ਉਸ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਸੀ, ਉਸ ਨੂੰ ਜੇਲ੍ਹ ਹੋਣੀ ਚਾਹੀਦੀ ਸੀ, ਪਰ ਕਿਸੇ ਨੇ ਸਾਡੀ ਫਰਿਆਦ ਨਹੀਂ ਸੁਣੀ, ਇਸ ਲਈ ਅਸੀਂ ਇਸ ਦੀ ਜ਼ਿੰਮੇਵਾਰੀ ਲੈ ਲਈ। ਜਦੋਂ ਬੋਲੇ ਕੰਨਾਂ ਤੋਂ ਭ੍ਰਿਸ਼ਟਾਚਾਰ ਡਿੱਗਦਾ ਤਾਂ ਗੋਲੀ ਦੀ ਆਵਾਜ਼ ਸੀ ਸਭ ਨੇ ਸੁਣੀ। ਇਹ ਗੋਲਡੀ ਬਰਾੜ ਦੀ ਤਰਫੋਂ ਬੀਬੀਸੀ ਨੂੰ ਦਿੱਤੇ ਇੰਟਰਵਿਊ ਵਿੱਚ ਇਹ ਗੱਲਾਂ ਕਹੀਆਂ ਗਈਆਂ ਸੀ। ਧੰਨਵਾਦ ਜੀ।